ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੀ ਵੀਡੀਓ ਤੇ ਕਲਿੱਕ ਕਰਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ, ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ ਜੀ। ਆਪਣਾ ਹੈਲਪਲਾਈਨ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਕਿਸਾਨ ਭਰਾ ਨੇ ਆਪਣੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦਾ ਹੈ ਜੀ। ਤੇ ਅੱਜ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸਟੈਂਡਰਡ ਸੱਠ ਬਾਰੇ। ਟਰੈਕਟਰ ਦੇ ਸਭ ਤੋਂ ਪਹਿਲਾਂ ਮਾਡਲ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ, ਟੌਪ ਮਾਡਲ ਹੈ ਟਰੈਕਟਰ ਤੇ ਛੇ ਸਪੀਡਾਂ ਨਾਲ ਹੈ ਟਰੈਕਟਰ ਤੇ ਪੰਜਾਹ ਦੀ ਟੌਪ ਸਪੀਡ ਹੈ ਟਰੈਕਟਰ ਦੀ ਰੋਡ ਤੇ, ਜੋ ਕਿ ਬਹੁਤ ਬੈਸਟ ਰੋਡ ਸਪੀਡ ਹੈ ਟਰੈਕਟਰ ਦੀ। ਤੇ ਦੋ ਹਜ਼ਾਰ ਚੌਦਾਂ ਮਾਡਲ, ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ, ਨਾਲ ਦੇ ਟਾਇਰ ਨੇ ਟਰੈਕਟਰ ਦੇ ਪੈਂਤੀ ਪੈਸੇ। ਪੰਜਾਬ ਨੰਬਰ ਤੇ ਫਸਟ ਪਾਰਟੀ ਦਾ ਟਰੈਕਟਰ ਹੈ। ਇੰਜਣ ਗੇਅਰ ਦਾ ਬਿਲਕੁਲ ਓਕੇ ਹੈ, ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਦਾ। ਰੰਗ ਪੇਂਟ ਦੀ ਗੱਲ ਕਰੀਏ, A to Z tractor ਦਾ ਰੰਗ ਪੇਂਟ ਓਰੀਜਨਲ, ਕਿਤੇ ਟਰੈਕਟਰ ਤੇ ਬੁਰਸ਼ ਨਹੀਂ ਲੱਗਿਆ, ਕਿਤੇ ਟਰੈਕਟਰ ਤੇ ਚਾਬੀ ਨਹੀਂ ਲੱਗੀ। ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਛਾਤਰੀ, ਐਕਸਟਰਾ ਲਾਈਟਾਂ, ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ। ਡਬਲ ਡਿਸਟ੍ਰੀਬਿਊਟਰ ਵਗੈਰਾ, ਆਇਲ ਬ੍ਰੇਕ ਟਰੈਕਟਰ ਹੈ, ਸਾਈਡ ਗੇਅਰ ਦੇ ਨਾਲ ਟਰੈਕਟਰ, ਬਿਲਕੁਲ ਕੋਕਾ ਪੀਸ ਹੀ ਪਿਆ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਟਰੈਕਟਰ ਆ ਜਿਹੜਾ ਵੀਰਾਂ ਨੇ ਚਲਾਇਆ ਹੋਇਆ ਹੈਗਾ ਤੇ ਕਿਰਾਏ ਵਗੈਰਾ ਦਾ ਕੰਮ ਵੀਰਾਂ ਨੇ ਹਜੇ ਟਰੈਕਟਰ ਤੋਂ ਨਹੀਂ ਲਿਆ। ਤੇ ਪਾਵਰ ਸਟੇਰਿੰਗ ਹੈ ਟਰੈਕਟਰ, ਚੌਦਾਂ ਦੇ ਟਾਇਰਾਂ ਦੇ ਵਿੱਚ ਹੈ। ਇੰਜਣ ਗੇਅਰ ਦਾ ਬਿਲਕੁਲ ਸੁੱਕਾ ਪਿਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ ਦੇ ਵਿੱਚ। ਰੇਟ ਦੀ ਗੱਲ ਕਰੀਏ, ਤਿੰਨ ਪਚਵੰਜਾ ਟਰੈਕਟਰ ਦਾ ਰੇਟ ਹੈ ਤੇ ਬਾਕੀ ਮੌਕੇ ਤੇ ਵੀਰਾਂ ਵੱਲੋਂ ਮਾਣ ਤਾਣ ਜਿਹੜਾ ਫੁੱਲ ਕੀਤਾ ਜਾਊਗਾ। ਮਾਲਕ ਭਰਾਵਾਂ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਤੁਸੀਂ ਗੱਲਬਾਤ ਕਰਕੇ ਮਾਲਕ ਵੀਰਾਂ ਤੋਂ ਟਰੈਕਟਰ ਦੀ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ।